ਤਸਵੀਰਾਂ 'ਚ ਨਜ਼ਰ ਆ ਰਹੇ ਇਹ ਕਬੂਤਰ ਕਿਸੇ ਪੁਰਾਣੀ ਖੰਡਰ ਇਮਾਰਤ 'ਚ ਨਹੀਂ, ਬਲਕਿ Patiala ਦੇ ਰਜਿੰਦਰਾ ਹਸਪਤਾਲ ਦੇ ਇੱਕ ਕਮਰੇ 'ਚ ਬੈਠੇ ਨੇ। ਰਜਿੰਦਰਾ ਹਸਪਤਾਲ Patiala ਕਿਸੇ ਸਮੇਂ ਪੰਜਾਬ ਦੀ ਸਭ ਤੋਂ ਵੱਡੀ ਸਿਹਤ ਸੰਸਥਾ। ਕਿਸੇ ਵਕਤ PGI ਦੇ ਬਰਾਬਰ ਮੰਨੇ ਜਾਣ ਵਾਲੇ ਇਸ ਹਸਪਤਾਲ 'ਚ ਲੋਕ ਹਰਿਆਣਾ, ਹਿਮਾਚਲ ਤੇ ਰਾਜਸਥਾਨ ਤੋਂ ਵੀ ਇਲਾਜ ਕਰਾਉਣ ਆਉਂਦੇ ਸਨ, ਪਰੰਤੂ ਅੱਜ ਹਾਲਾਤ ਕਿਸ ਕਦਰ ਬਦਤਰ ਨੇ, ਇਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। Patiala ਤੋਂ 15 ਸਾਲ ਸਾਂਸਦ ਰਹਿ ਚੁੱਕੇ ਮਹਾਰਾਣੀ ਪ੍ਰਨੀਤ ਕੌਰ ਬੇਸ਼ੱਕ ਦਾਅਵੇ ਕਰ ਰਹੇ ਆ ਕਿ ਹਸਪਤਾਲ ਤੇ 150 ਕਰੋੜ ਰੁਪਏ ਲਾਏ ਗਏ ਆ, ਪਰੰਤੂ ਹਸਪਤਾਲ ਆਏ ਮਰੀਜ਼ਾਂ ਦਾ ਕਹਿਣਾ ਸੀ ਕਿ ਇੱਥੇ ਤਾਂ 1.5 ਰੁਪਈਆ ਲੱਗਾ ਵੀ ਨਜ਼ਰ ਨਹੀਂ ਆਉਂਦਾ। ਪੰਜਾਬ ਦੀਆਂ ਜੜ੍ਹਾਂ 'ਚ ਘੁਣ ਵਾਂਗ ਲੱਗੀ ਬਿਮਾਰੀ ਕੈਂਸਰ ਦੇ ਇਲਾਜ ਦਾ ਵੀ ਕੋਈ ਪੁਖਤਾ ਪ੍ਰਬੰਧ ਨਹੀਂ ਹੈ। ਰੇਡੀਓਥੈਰੇਪੀ ਵਿਭਾਗ 'ਚ ਸਿਰਫ ਇੱਕੋ ਡਾਕਟਰ ਹੈ, ਜਿਹੜਾ ਕਦੇ 11 ਤੇ ਕਦੇ 12 ਵਜੇ ਹਸਪਤਾਲ ਪੁੱਜਦਾ।
ਡਾਕਟਰ ਸਾਹਿਬ ਜਿਹੜੇ 11-12 ਵਜੇ ਆਉਂਦੇ ਆ ਜੀ, ਉਹ ਤੋਂ ਬਾਅਦ ਕਈ ਵਾਰ ਨੰਬਰ ਆਉਂਦਾ ਜੀ, ਕਈ ਵਾਰ ਨਹੀਂ ਆਉਂਦਾ ਹੈਗਾ। ਕਿਸੇ ਦਿਨ ਤਾਂ ਇੱਦਾਂ ਹੀ ਖਾਲੀ ਬੈਠ ਕੇ ਮੁੜ ਜਾਂਦੇ ਆ ਜੀ। ਬਹੁਤ ਦਿੱਕਤ ਹੋ ਰਹੀ ਹੈ। ਪ੍ਰੋਸੀਜਰ ਬਹੁਤ ਲੰਬਾ, ਜਿਹੜਾ ਕੰਮ ਇੱਕ ਦੋ ਦਿਨ ਦੇ ਵਿੱਚ ਹੋ ਜਾਣਾ ਚਾਹੀਦਾ ਉਹ ਇੱਥੇ 15-15 20-20 ਦਿਨ ਲੱਗ ਜਾਂਦੇ। ਸਾਨੂੰ ਸਰ ਸਮੱਸਿਆ ਇਹ ਹੈ ਵੀ ਅਸੀਂ ਇਲਾਜ ਵਾਸਤੇ ਉਰੇ 2 ਮਹੀਨੇ ਹੋ ਗਏ ਜੀ, ਸਾਨੂੰ ਟਾਈਮ ਬਹੁਤ ਲੱਗ ਰਿਹਾ ਜੀ, ਕਿਉਂਕਿ ਮਰੀਜ਼ ਦਾ ਡੇ ਪਰ ਡੇ ਤੋਂ ਉਹ ਕਮਜ਼ੋਰ ਹੋਈ ਜਾ ਰਹੇ ਹੈ ਜੀ। ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਪ੍ਰਾਈਵੇਟ ਜੇ ਇਲਾਜ ਕਰਾਉਣ ਜੋਗੇ ਹੋਣ ਤਾਂ ਲੋਕ ਇੱਥੇ ਆਉਣ ਨਾ ਜੀ।
ਹਸਪਤਾਲ ਦਾ ਜੱਚਾ ਬੱਚਾ ਵਿਭਾਗ, ਜਿਸ ਤੇ ਸਭ ਤੋਂ ਵੱਧ ਪੈਸਾ ਲਾਏ ਜਾਣ ਦਾ ਦਾਅਵਾ ਮਹਾਰਾਣੀ ਪ੍ਰਨੀਤ ਕੌਰ ਨੇ ਕੀਤਾ, ਉੱਥੋਂ ਦਾ ਹਾਲ ਵੀ ਬਹੁਤੇ ਚੰਗਾ ਨਹੀਂ ਹੈ। ਲੋਕਾਂ ਦੀਆਂ ਪਰੇਸ਼ਾਨੀਆਂ ਦੀ ਝਲਕ ਉਹਨਾਂ ਦੇ ਚਿਹਰੇ ਤੇ ਸਾਫ਼ ਨਜ਼ਰ ਆਉਂਦੀ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਮੌਜੂਦਾ ਸਰਕਾਰਾਂ ਜਿਹੜੀਆਂ ਦੇਸ਼ ਦਾ ਵਰਤਮਾਨ ਸੰਵਾਰਨ ਦੀ ਗੱਲ ਕਰਦੀਆਂ, ਉਹ ਦੇਸ਼ ਦਾ ਭਵਿੱਖ ਬਣਨ ਵਾਲੇ ਬੱਚਿਆਂ ਨੂੰ ਸਿਹਤ ਸੁਰੱਖਿਆ ਮੁਹੱਈਆ ਕਿਉਂ ਨਹੀਂ ਕਰਵਾ ਸਕਦੀਆਂ?
ਸਫਾਈ ਦਾ ਇੰਨਾ ਮੰਦਾ ਹਾਲ ਆ ਜੀ, ਇਹਦੇ ਓਡੇ ਓਡੇ ਬੱਚੇ ਨੇ, ਓਡੇ ਓਡੇ ਚੂਹੇ ਨੇ ਇੱਥੇ, ਤੇ ਇਨਫੈਕਸ਼ਨ ਦਾ ਕਿੰਨਾ ਡਰ ਰਹਿੰਦਾ ਛੋਟੇ ਬੱਚਿਆਂ ਨੂੰ। ਪਾਣੀ ਦਾ ਕੋਈ ਪ੍ਰਬੰਧ ਨਹੀਂ ਜੀ ਇੱਥੇ। ਮਰੀਜ਼ ਨੂੰ ਤਾਂ ਮਿਲਣੀ ਕੀ ਆ, ਮਰੀਜ਼ ਦੇ ਨਾਲ ਨੇ ਕੋਈ ਉੱਧਰੋਂ ਜਾ ਕੇ ਮੁੱਲ ਬੋਤਲਾਂ ਲੈ ਕੇ ਆਉਂਦੇ ਨੇ, ਇੱਥੇ ਕੋਈ ਸਿਸਟਮ ਨਹੀਂ।
ਅੱਤ ਦੀ ਗਰਮੀ ਦੇ ਦਿਨਾਂ 'ਚ ਹਸਪਤਾਲ ਅੰਦਰ ਪੀਣ ਵਾਲਾ ਪਾਣੀ ਵੀ ਨਹੀਂ ਮਿਲਦਾ। ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਂ ਵਾਲਾ ਕੂਲਰ ਵੀ ਲੋਕਾਂ ਦਾ ਮੂੰਹ ਚਿੜਾ ਰਿਹਾ। ਲੋਕਾਂ ਨੂੰ ਪਾਣੀ ਵੀ ਬਾਹਰੋਂ ਖਰੀਦ ਕੇ ਪੀਣਾ ਪੈਂਦਾ ਹੈ। ਗਰੀਬੀ ਤੇ ਬਦਹਾਲੀ ਦੇ ਮਾਰੇ ਲੋਕ ਸਸਤੇ ਇਲਾਜ ਲਈ ਸਰਕਾਰੀ ਹਸਪਤਾਲ ਵੱਲ ਰੁੱਖ ਤਾਂ ਕਰਦੇ ਆ, ਪਰ ਸਰਕਾਰਾਂ ਤੇ ਮਹਾਰਾਣੀ ਪ੍ਰਨੀਤ ਕੌਰ ਆਪਣੇ ਫਰਜ਼ ਭੁੱਲ ਕੇ ਸਿਰਫ ਦਾਅਵੇ ਕਰਨ ਦੇ ਵਿੱਚ ਹੀ ਰੁੱਝੇ ਹੋਏ ਆ।
ਰਾਤ ਨੂੰ ਕੀ ਹੈ, ਅਸੀਂ ਇੱਥੇ ਖੱਬਲਾਂ ਖੁੱਬਲਾਂ ਦੀ ਪੈਂਦੇ ਆ, ਖੱਡਾ ਚੂਹੇ ਦੇ ਵਿੱਚ। ਪਾਣੀ ਤਾਂ ਜੀ ਬਾਹਰੋਂ ਆਉਂਦਾ ਸਾਰਾ, ਮਰੀਜ਼ਾਂ ਵਾਸਤੇ ਵੀ ਸਾਡੇ ਵਾਸਤੇ।
ਨਹਾਉਣ ਧੋਣ ਦਾ ਕੋਈ?
ਨਹਾਉਣ ਧੋਣ ਦਾ ਤਾਂ ਉੱਥੇ ਲਿਖ ਕੇ ਬੋਰਡ ਤੇ ਲਾਇਆ ਹੋਇਆ 1 ਰੁਪਿਆ ਸਾਈਕਲ ਦਾ ਜੀ, 3 ਰੁਪਏ ਪਤਾ ਨਹੀਂ 2 ਰੁਪਏ ਮੋਟਰਸਾਈਕਲ ਦੇ ਨੇ, ਉਹ ਲੈਂਦੇ ਨੇ।
10 ਰੁਪਏ ਨਹਾਉਣ
ਸਾਈਕਲ ਦੇ ਵੀ 10
10 ਰੁਪਏ ਜੀ, 10 ਰੁਪਏ, 10 ਰੁਪਏ ਲੈਂਦੇ।
ਟੋਟਲ ਦਵਾਈ ਬਾਹਰੋਂ ਲਿਆਉਣੇ ਪੈਂਦੇ, ਇੱਕ ਸੂਈ ਤੱਕ ਨਹੀਂ ਲਾਉਂਦੇ ਆਪਦੇ ਲਵੋਂ।
ਦਵਾਈ ਇੱਥੋਂ ਮੁਫਤ ਨਹੀਂ ਦੇ ਰਹੇ?
ਨਹੀਂ ਜੀ, ਬਾਹਰੋਂ ਬਾਹਰੋਂ ਨਿਕਲ ਕੇ ਦੇ ਰਹੇ ਆ। ਹੁਣ ਗਰੀਬ ਬੰਦਾ ਹੋਵੇ ਕੀ ਕਰੇ?
ਇੱਥੇ ਤੁਹਾਨੂੰ ਕਿੱਦਾਂ ਦੀਆਂ ਸਮੱਸਿਆਵਾਂ ਆਈਆਂ ਹਸਪਤਾਲ 'ਚ?
ਬਸ ਜੀ ਇਹ ਦੇਖਭਾਲ ਕਰ ਰਹੇ, ਪਰ ਟੈਨਸ਼ਨ ਭੇਜ ਦਿੰਦੇ ਆ, ਪਰਚੀ ਜਾਓ ਬਾਹਰ।
ਟੈਸਟ ਬਾਹਰ ਕਰਾਓ।
150 ਕਰੋੜ ਰੁਪਇਆ ਪਾਸ ਹੋਇਆ, 150 ਕਰੋੜ ਰੁਪਇਆ ਤੇ 1.5 ਰੁਪਇਆ ਵੀ ਕਿਤੇ ਲੱਗਦਾ ਨਜ਼ਰ ਨਹੀਂ ਆ ਰਿਹਾ। 150 ਕਰੋੜ ਰੁਪਇਆ ਪਾਸ ਹੋਇਆ।
ਪੰਜਾਬ ਦੇ ਵਿੱਚ ਜਦੋਂ ਬਿਜਲੀ ਸੰਕਟ ਗਰਮਾਇਆ ਹੋਇਆ, ਉਦੋਂ ਰਜਿੰਦਰਾ ਹਸਪਤਾਲ ਦੇ ਡਾਕਟਰਾਂ ਵਾਲੇ ਕਮਰੇ 'ਚ ਪੱਖੇ ਬਿਨਾਂ ਕਿਸੇ ਬੰਦੇ ਦੇ ਬੈਠਣ ਤੋਂ ਹੀ ਚੱਲੀ ਜਾਂਦੇ ਆ, ਜਦ ਕਿ ਮਰੀਜ਼ ਬਾਹਰ ਗਰਮੀ ਦੇ ਵਿੱਚ ਧੁਖਦੇ ਫਿਰਦੇ ਆ।
ਮਹਾਰਾਣੀ ਪ੍ਰਨੀਤ ਕੌਰ ਕਹਿ ਰਹੇ ਨੇ ਵੀ 150 ਕਰੋੜ ਰੁਪਇਆ ਅਸੀਂ ਲਾਇਆ ਉਰੇ।
ਕਿੱਥੇ ਲੱਗਿਆ ਹੋਇਆ ਜੀ? ਤੁਸੀਂ ਆਪ ਦੇਖੋ, ਜਿਹੜਾ 93 ਦਾ ਬਣਿਆ ਹੋਇਆ ਉਹੀ ਹੈ ਤੇ ਹੋਰ ਕੁਝ ਨਹੀਂ ਹੁੰਦਾ, ਪੱਖਾ ਨਹੀਂ ਲੱਗਿਆ ਜੀ ਇੱਥੇ।
ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ 'ਚ ਜਦੋਂ ਰਵਾਇਤੀ ਪਾਰਟੀਆਂ ਦੇ ਆਗੂਆਂ ਕੋਲ ਫੋਕੇ ਦਾਅਵਿਆਂ ਤੋਂ ਬਿਨਾਂ ਕੁਝ ਨਜ਼ਰ ਨਹੀਂ ਆਉਂਦਾ, ਯਾਦ ਆਉਂਦੀ ਹੈ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਦੀ ਜਿਨ੍ਹਾਂ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸਨ। ਜ਼ਮੀਨੀ ਪੱਧਰ ਦੀਆਂ ਸੱਚਾਈਆਂ ਨੇ ਮਹਾਰਾਣੀ ਪ੍ਰਨੀਤ ਕੌਰ ਦੇ 150 ਕਰੋੜ ਵਾਲੇ ਦਾਅਵੇ ਦੀ ਫੂਕ ਕੱਢ ਕੇ ਰੱਖ ਦਿੱਤੀ ਹੈ।